ਤੁਹਾਡਾ ਇਲੈਕਟ੍ਰੀਕਲ ਮਾਈਂਡ ਮੇਕਰ YouTube channel ਤੇ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ ਪੰਜਾਬ ਸਰਕਾਰ ਦੁਆਰਾ ਵੱਖ-ਵੱਖ ਵਿਭਾਗਾਂ ਵਿੱਚ ਆ ਰਹੀ ਭਰਤੀ ਦੇ ਸੰਬੰਧ ਵਿੱਚ ਹੈ, ਕਿਉਂਕਿ ਜਿੰਨੇ ਵੀ ਵਿਭਾਗਾਂ ਵਿੱਚ ਜਿੰਨੀਆਂ ਵੀ ਅਸਾਮੀਆਂ ਲਈ ਭਰਤੀ ਕੀਤੀ ਜਾ ਰਹੀ ਹੈ, ਉਹਨਾਂ ਦੇ ਲਈ ਇੱਕ ਪੰਜਾਬੀ ਲੈਂਗੁਏਜ ਦਾ ਜਿਹੜਾ ਟੈਸਟ ਲਾਜ਼ਮੀ ਤੌਰ ਤੇ ਰੱਖਿਆ ਗਿਆ ਔਰ ਉਸ ਦੇ ਵਿੱਚ ਪੰਜਾਬੀ ਨਾਲ ਸੰਬੰਧਿਤ ਜਿਹੜੇ ਪੰਜਾਬ ਦੇ ਹਿਸਟਰੀ, ਗੁਰੂਆਂ ਸਾਹਿਬਾਨ ਦੀਆਂ ਜੀਵਨੀ ਰਚਨਾਵਾਂ ਔਰ ਪੰਜਾਬ ਦਾ ਲਿਟਰੇਚਰ, ਉਸ ਦੇ ਨਾਲ ਸੰਬੰਧਿਤ ਇਹ ਪੇਪਰ ਜਿਹੜਾ ਹੈਗਾ ਪਾਸ ਕਰਨਾ ਜ਼ਰੂਰੀ ਹੈ। ਸੋ ਅੱਜ ਅਸੀਂ ਇਸ ਦਾ ਸੈਕੰਡ ਪਾਰਟ ਗੁਰੂ ਸਾਹਿਬਾਨ ਦੀ ਜੀਵਨੀ ਦੇ ਬਾਰੇ ਇਸ ਵੀਡੀਓ ਦੇ ਵਿੱਚ ਜਾਣਾਂਗੇ। ਸਾਡੇ ਅੱਜ ਦੀ ਵੀਡੀਓ ਦਾ ਪਹਿਲਾ ਕੁਐਸਚਨ ਹੈ, ਸ਼੍ਰੀ ਗੁਰੂ ਅੰਗਦ ਦੇਵ ਜੀ ਕਿਸ ਸਮੇਂ ਸਿੱਖ ਗੁਰੂ ਰਹੇ? ਤਾਂ ਜਿਹੜੇ ਗੁਰੂ ਅੰਗਦ ਦੇਵ ਜੀ ਹੈ, ਇਹ ਸਿੱਖ ਧਰਮ ਦੇ 10 ਗੁਰੂਆਂ ਵਿੱਚੋਂ ਦੂਸਰੇ ਗੁਰੂ ਸਨ, ਜਿਹੜੇ ਸਿੱਖ ਧਰਮ ਦੇ ਦੂਸਰੇ ਗੁਰੂ ਸਨ। ਤਾਂ ਇਹਨਾਂ ਦਾ ਜਿਹੜਾ ਜਨਮ ਦਾ ਨਾਮ ਸੀ ਉਹ ਭਾਈ ਲਹਿਣਾ ਸੀਗਾ। ਤੇ ਜਦੋਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਗੁਰਗੱਦੀ ਸੌਂਪੀ ਤਾਂ ਉਹਨਾਂ ਦਾ ਨਾਮ ਬਦਲ ਕੇ ਅੰਗਦ, ਯਾਨੀ ਕਿ ਮੇਰਾ ਆਪਣਾ ਅੰਗ, ਇਹ ਨਾਮ ਰੱਖ ਦਿੱਤਾ। ਉਹਨਾਂ ਦਾ ਨਾਮ ਸ੍ਰੀ ਗੁਰੂ ਅੰਗਦ ਦੇਵ ਜੀ ਪਿਆ। ਤਾਂ ਇਹਨਾਂ ਦਾ ਜਿਹੜਾ ਗੁਰੂ ਕਾਲ ਜਿਹੜਾ ਸਮਾਂ ਸੀਗਾ, ਸਿੱਖ ਗੁਰੂ ਜਿਹੜਾ ਸਮਾਂ ਰਹੇ ਸੀ, ਉਹ 1539 ਤੋਂ 1552 ਤੱਕ ਰਹੇ ਸਨ। ਤਾਂ ਆਪਸ਼ਨ ਇਸ ਦੀ ਸੀ ਸਹੀ ਹੈ। ਨੈਕਸਟ ਕੁਐਸਚਨ ਹੈ, ਰੰਗਰੇਟਾ ਗੁਰੂ ਕਾ ਬੇਟਾ ਇਹ ਸ਼ਬਦ ਕਿਸ ਲਈ ਵਰਤੇ ਗਏ? Option A Bhai Mohkam ji, option B Bhai Satidas ji, option C Bhai Mati Das ji ਔਰ ਆਪਸ਼ਨ ਡੀ ਭਾਈ ਜੈਤਾ ਜੀ। ਤਾਂ ਰੰਗਰੇਟਾ ਗੁਰੂ ਕਾ ਬੇਟਾ ਇਹ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਭਾਈ ਜੈਤਾ ਜੀ ਲਈ ਵਰਤੇ ਸੀ, ਜਦੋਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਦਿੱਲੀ ਵਿਖੇ ਸ਼ਹੀਦ ਕੀਤਾ ਗਿਆ ਸੀ, ਤਾਂ ਸ਼ਹੀਦੀ ਉਪਰੰਤ ਉਹਨਾਂ ਦਾ ਸੀਸ ਉਹ ਅਨੰਦਪੁਰ ਸਾਹਿਬ ਲੈ ਕੇ ਆਏ ਸੀਗੇ। ਤਾਂ ਇਹ ਜਿਹੜੇ ਸ਼ਬਦ ਹੈ ਭਾਈ ਜੈਤਾ ਜੀ ਲਈ ਵਰਤੇ ਸੀ, ਜਿਨ੍ਹਾਂ ਨੇ 1699 ਵਿੱਚ ਅੰਮ੍ਰਿਤ ਦੀ ਦਾਤ ਜਿਹੜੀ ਪ੍ਰਾਪਤ ਕਰਕੇ ਇਹਨਾਂ ਦਾ ਨਾਮ ਜਿਹੜਾ ਭਾਈ ਜੀਵਨ ਸਿੰਘ ਰੱਖਿਆ ਗਿਆ ਸੀਗਾ। ਤਾਂ ਇਹ ਜਿਹੜੇ ਸ਼ਬਦ ਹੈ ਭਾਈ ਜੈਤਾ ਜੀ ਲਈ ਵਰਤੇ ਸੀ, ਤਾਂ ਆਪਸ਼ਨ ਇਸ ਦੀ ਡੀ ਸਹੀ ਹੈ। ਨੈਕਸਟ ਕੁਐਸਚਨ ਹੈ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਇਹ ਸ਼ਬਦ ਕਿਸ ਗੁਰੂ ਸਾਹਿਬ ਦੇ ਹਨ? Option A Guru Gobind Singh ji, option B Guru Arjan Dev ji, option C Guru Tegh Bahadur ji ਔਰ ਆਪਸ਼ਨ ਡੀ ਗੁਰੂ ਨਾਨਕ ਦੇਵ ਜੀ। ਤਾਂ ਜਿਹੜੇ ਉਪਰੋਕਤ ਸ਼ਬਦ ਨੇ ਇਹ ਗੁਰੂ ਨਾਨਕ ਦੇਵ ਜੀ ਦੇ ਨੇ ਤੇ ਆਪਸ਼ਨ ਇਸ ਦੀ ਡੀ ਸਹੀ ਹੈ। ਨੈਕਸਟ ਕੁਐਸਚਨ ਹੈ, ਗੁਰੂ ਅੰਗਦ ਦੇਵ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਨਿਯੁਕਤ ਕੀਤਾ ਸੀ? Option A Guru Amardas ji, option B Guru Ramdas ji, option C Guru Arjan Dev ji ਔਰ ਆਪਸ਼ਨ ਡੀ ਗੁਰੂ ਹਰਗੋਬਿੰਦ ਜੀ। ਤਾਂ ਗੁਰੂ ਅੰਗਦ ਦੇਵ ਜੀ ਜਿਹੜੇ ਸਿੱਖ ਧਰਮ ਦੇ ਦੂਸਰੇ ਗੁਰੂ ਸਨ, ਉਹਨਾਂ ਨੇ ਆਪਣਾ ਉੱਤਰਾਧਿਕਾਰੀ ਗੁਰੂ ਅਮਰਦਾਸ ਜੀ ਨੂੰ ਬਣਾਇਆ ਸੀ। ਤਾਂ ਆਪਸ਼ਨ ਇਸ ਦੀ ਇਹ ਸਹੀ ਹੈ, ਗੁਰੂ ਅਮਰਦਾਸ ਜੀ ਸਿੱਖ ਧਰਮ ਦੇ ਤੀਸਰੇ ਗੁਰੂ ਸਨ।
ਨੈਕਸਟ ਕੁਐਸਚਨ ਹੈ, ਗੁਰੂ ਰਾਮਦਾਸ ਜੀ ਦੀ ਗੁਰਗੱਦੀ ਦਾ ਸਮਾਂ ਕੀ ਸੀ? ਤਾਂ ਗੁਰੂ ਰਾਮਦਾਸ ਜੀ ਸਿੱਖ ਧਰਮ ਦੇ ਚੌਥੇ ਗੁਰੂ ਸਨ। ਉਹਨਾਂ ਦੀ ਗੁਰਗੱਦੀ ਦਾ ਜਿਹੜਾ ਸਮਾਂ ਸੀ, ਉਹ 1574 ਤੋਂ 1581 ਈਸਵੀ ਤੱਕ ਸੀਗਾ। ਤਾਂ ਇਸ ਦੀ ਆਪਸ਼ਨ ਏ ਸਹੀ ਹੈ ਇਸ ਕੁਐਸਚਨ ਦੀ। ਨੈਕਸਟ ਕੁਐਸਚਨ ਹੈ, ਜੇਠਾ ਸ਼ਬਦ ਦਾ ਕੀ ਅਰਥ ਹੈ? ਆਪਸ਼ਨ ਏ ਛੋਟੀ ਸੰਤਾਨ, ਆਪਸ਼ਨ ਬੀ ਸ਼ਹਿਰ, ਆਪਸ਼ਨ ਸੀ ਪਹਿਲੀ ਸੰਤਾਨ ਔਰ ਆਪਸ਼ਨ ਡੀ ਖੂਬਸੂਰਤ। ਤਾਂ ਜਿਹੜਾ ਜੇਠਾ ਸ਼ਬਦ ਹੈ, ਉਹ ਪਹਿਲੀ ਸੰਤਾਨ ਦੇ ਲਈ ਵਰਤਿਆ ਜਾਂਦਾ। ਤਾਂ ਇਸ ਦੀ ਆਪਸ਼ਨ ਸੀ ਸਹੀ ਹੈ, ਪਹਿਲੀ ਸੰਤਾਨ। ਨੈਕਸਟ ਕੁਐਸਚਨ ਹੈ, ਗੁਰੂ ਰਾਮਦਾਸ ਜੀ ਦੇ ਸਮਕਾਲੀ ਮੁਗਲ ਸ਼ਾਸਕ ਕੌਣ ਸੀ? Option A Babur, option B Humayun, option C Akbar, option D Shahjahan. ਤਾਂ ਗੁਰੂ ਰਾਮਦਾਸ ਜੀ ਦੇ ਜਿਹੜੇ ਸਮੇਂ, ਗੁਰੂ ਕਾਲ ਸਮੇਂ ਜਿਹੜੇ ਮੁਗਲ ਸ਼ਾਸਕ ਸੀਗੇ, ਉਹ ਅਕਬਰ ਸੀ। ਤਾਂ ਇਸ ਦੀ ਆਪਸ਼ਨ ਸੀ ਸਹੀ ਹੈ। ਨੈਕਸਟ ਕੁਐਸਚਨ ਹੈ, ਅੰਮ੍ਰਿਤਸਰ ਦਾ ਪੁਰਾਣਾ ਨਾਮ ਕੀ ਸੀ? Option A Nanakmatta, option B Khadur Sahib, option C Ramdaspur ਔਰ ਆਪਸ਼ਨ ਡੀ ਬਾਸਰਕੇ। ਤਾਂ ਅੰਮ੍ਰਿਤਸਰ ਦਾ ਜਿਹੜਾ ਪੁਰਾਣਾ ਨਾਮ ਸੀ, ਉਹ ਰਾਮਦਾਸਪੁਰ ਸੀ। ਇਸ ਨੂੰ ਗੁਰੂ ਰਾਮਦਾਸ ਜੀ ਨੇ ਵਸਾਇਆ ਸੀ, ਤਾਂ ਉਹਨਾਂ ਦੇ ਨਾਮ ਤੇ ਜਿਹੜਾ ਇਸ ਦਾ ਪੁਰਾਣਾ ਨਾਮ ਸੀ, ਰਾਮਦਾਸਪੁਰ ਸੀ ਅੰਮ੍ਰਿਤਸਰ ਦਾ। ਤਾਂ ਆਪਸ਼ਨ ਇਸ ਦੀ ਸੀ ਸਹੀ ਹੈ। ਨੈਕਸਟ ਕੁਐਸਚਨ ਹੈ, ਹਰਿਮੰਦਰ ਸਾਹਿਬ ਦੀ ਨੀਂਹ ਕਿਸ ਨੇ ਰੱਖੀ ਸੀ? Option A Bhai Gurdas ji, option B Baba Buddha ji, option C Fakir Mian Mir ji, option D Baba Deep Singh ji. ਤਾਂ ਹਰਿਮੰਦਰ ਸਾਹਿਬ ਜਿਸ ਦਾ ਨਿਰਮਾਣ ਗੁਰੂ ਅਰਜਨ ਦੇਵ ਜੀ ਨੇ ਕਰਵਾਇਆ ਸੀ, ਤਾਂ ਇਸ ਦਾ ਜਿਹੜੀ ਨੀਂਹ ਸੀ, ਉਹ ਫਕੀਰ ਮੀਆਂ ਮੀਰ ਜੀ ਤੋਂ ਰਖਵਾਈ ਸੀ। ਤਾਂ ਇਸ ਦੀ ਆਪਸ਼ਨ ਸੀ ਸਹੀ ਹੈ। ਨੈਕਸਟ ਕੁਐਸਚਨ ਹੈ, ਸਿੱਖ ਇਤਿਹਾਸ ਵਿੱਚ ਸ਼ਹੀਦ ਹੋਣ ਵਾਲੇ ਪਹਿਲੇ ਗੁਰੂ ਕੌਣ ਸਨ? Option A Guru Gobind Singh ji, option B Guru Ramdas ji, option C Guru Tegh Bahadur ji ਔਰ ਆਪਸ਼ਨ ਡੀ ਗੁਰੂ ਅਰਜਨ ਦੇਵ ਜੀ। ਤਾਂ ਸਿੱਖ ਇਤਿਹਾਸ ਵਿੱਚ ਜਿਹੜੇ ਸ਼ਹੀਦ ਹੋਣ ਵਾਲੇ ਪਹਿਲੇ ਗੁਰੂ ਸਨ, ਉਹ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਸਨ। ਤਾਂ ਇਸ ਦੀ ਆਪਸ਼ਨ ਡੀ ਸਹੀ ਹੈ। ਨੈਕਸਟ ਕੁਐਸਚਨ ਹੈ, ਗੁਰੂ ਅਰਜਨ ਦੇਵ ਜੀ ਦੇ ਸਮਕਾਲੀ ਮੁਗਲ ਸ਼ਾਸਕ ਕੌਣ ਸੀ? Option A Akbar, option B Jahangir, option C Babur ਔਰ ਆਪਸ਼ਨ ਡੀ ਉਪਰੋਕਤ ਏ ਔਰ ਬੀ। ਤਾਂ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੂੰ 1606 ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ ਔਰ ਜਦੋਂ ਕਿ ਅਕਬਰ ਜਿਹੜਾ ਸੀਗਾ, ਉਸ ਦੀ ਮੌਤ 1605 ਈਸਵੀ ਵਿੱਚ ਹੋਈ ਸੀ। ਤਾਂ ਅਕਬਰ ਤੋਂ ਬਾਅਦ ਜਹਾਂਗੀਰ ਜਿਹੜਾ ਬਾਦਸ਼ਾਹ ਬਣਿਆ ਸੀ। ਤਾਂ ਇਸ ਲਈ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਸਮਕਾਲੀ ਮੁਗਲ ਸ਼ਾਸਕ ਸੀਗੇ, ਉਹ ਅਕਬਰ ਔਰ ਜਹਾਂਗੀਰ ਦੋਨੋਂ ਸਨ। ਤਾਂ ਆਪਸ਼ਨ ਇਸ ਦੀ ਡੀ ਸਹੀ ਹੈ, ਉਪਰੋਕਤ ਏ ਔਰ ਬੀ।
ਨੈਕਸਟ ਕੁਐਸਚਨ ਹੈ, ਚੰਦੂ ਸ਼ਾਹ ਕੌਣ ਸੀ? ਆਪਸ਼ਨ ਏ Lohar, option B Sikh Bhagat, option C Jarnail ਔਰ ਆਪਸ਼ਨ ਡੀ ਲਾਹੌਰ ਦਾ ਦੀਵਾਨ। ਤਾਂ ਜਿਹੜਾ ਚੰਦੂ ਸ਼ਾਹ ਸੀਗਾ, ਉਹ ਲਾਹੌਰ ਦਾ ਦੀਵਾਨ ਸੀ, ਤਾਂ ਇਸ ਦੀ ਆਪਸ਼ਨ ਡੀ ਸਹੀ ਹੈ। ਇਹ ਚੰਦੂ ਸ਼ਾਹ ਜਿਹੜਾ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਾ ਮੁੱਖ ਕਾਰਨ ਸੀ, ਤਾਂ ਇਹ ਉਸ ਸਮੇਂ ਲਾਹੌਰ ਦਾ ਦੀਵਾਨ ਸੀ। ਆਪਸ਼ਨ ਇਸ ਦੀ ਡੀ ਸਹੀ ਹੈ। ਨੈਕਸਟ ਕੁਐਸਚਨ ਹੈ, ਚੰਦੂ ਸ਼ਾਹ ਕਿਹੜੇ ਸਿੱਖ ਗੁਰੂ ਦੇ ਸਮਕਾਲੀ ਸਨ? Option A Guru Nanak Dev ji, option B Guru Ramdas ji, option C Guru Amardas ji ਔਰ ਆਪਸ਼ਨ ਡੀ ਗੁਰੂ ਅਰਜਨ ਦੇਵ ਜੀ। ਜਿਵੇਂ ਪਿਛਲੇ ਕੁਐਸਚਨ ਦੱਸਿਆ ਕਿ ਚੰਦੂ ਸ਼ਾਹ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦੇ ਮੁੱਖ ਕਾਰਨਾਂ ਦੇ ਵਿੱਚੋਂ ਸੀਗਾ, ਤਾਂ ਇਹਨਾਂ ਦਾ ਜਿਹੜਾ ਚੰਦੂ ਸ਼ਾਹ ਸਮੇਂ ਸਿੱਖ ਗੁਰੂ ਦੇ ਪੁੱਛਿਆ ਗਿਆ, ਤਾਂ ਉਸ ਸਮੇਂ ਗੁਰੂ ਅਰਜਨ ਦੇਵ ਜੀ ਸਨ ਸਿੱਖ ਗੁਰੂ, ਤਾਂ ਇਸ ਦੀ ਆਪਸ਼ਨ ਡੀ ਸਹੀ ਹੈ। ਨੈਕਸਟ ਕੁਐਸਚਨ ਹੈ, ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਸਮੇਂ ਮੁਗਲ ਸ਼ਾਸਕ ਕੌਣ ਸੀ? Option A Babur, option B Aurangzeb, option C Shahjahan, option D Jahangir. ਤਾਂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਸਮੇਂ ਮੁਗਲ ਸ਼ਾਸਕ ਜਹਾਂਗੀਰ ਸੀ, ਜਿਹੜਾ ਕਿ ਅਕਬਰ ਦੀ ਮੌਤ ਤੋਂ ਬਾਅਦ ਬਾਦਸ਼ਾਹ ਬਣਿਆ ਸੀ, ਤਾਂ ਇਸ ਦੀ ਆਪਸ਼ਨ ਡੀ ਸਹੀ ਹੈ। ਨੈਕਸਟ ਕੁਐਸਚਨ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਿੱਥੇ ਸ਼ਹੀਦ ਕੀਤਾ ਗਿਆ ਸੀ? Option A Delhi, option B Lahore, option C Amritsar ਔਰ ਆਪਸ਼ਨ ਡੀ ਪੇਸ਼ਾਵਰ। ਤਾਂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਿੱਥੇ ਕੀਤਾ ਗਿਆ, ਇਹ ਪੁੱਛਿਆ ਇਸ ਕੁਐਸਚਨ ਦੇ ਵਿੱਚ, ਤਾਂ ਇਸ ਦਾ ਆਪਸ਼ਨ ਬੀ ਸਹੀ ਹੈ, ਲਾਹੌਰ ਵਿਖੇ। ਨੈਕਸਟ ਕੁਐਸਚਨ ਹੈ, ਗੁਰੂ ਤੇਗ ਬਹਾਦਰ ਜੀ ਦੇ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਤਾਂ ਗੁਰੂ ਤੇਗ ਬਹਾਦਰ ਜੀ, ਜਿਹੜੇ ਕਿ ਸਿੱਖ ਧਰਮ ਦੇ ਨੌਵੇਂ ਗੁਰੂ ਸਨ, ਉਹਨਾਂ ਦੇ ਸਮਕਾਲੀ ਜਿਹੜੇ ਮੁਗਲ ਸ਼ਾਸਕ ਸੀ ਕੌਣ ਸੀ? Option A Shahjahan, option B Jahangir, option C Aurangzeb ਔਰ ਆਪਸ਼ਨ ਡੀ ਬਹਾਦਰ ਸ਼ਾਹ। ਤਾਂ ਗੁਰੂ ਤੇਗ ਬਹਾਦਰ ਜੀ ਦੇ ਸਮਕਾਲੀ ਮੁਗਲ ਸ਼ਾਸਕ ਔਰੰਗਜ਼ੇਬ ਸੀ, ਤਾਂ ਇਸ ਦੀ ਆਪਸ਼ਨ ਸੀ ਸਹੀ ਹੈ। ਨੈਕਸਟ ਕੁਐਸਚਨ ਹੈ, ਕਸ਼ਮੀਰੀ ਪੰਡਿਤ ਗੁਰੂ ਤੇਗ ਬਹਾਦਰ ਜੀ ਨੂੰ ਕਿੱਥੇ ਮਿਲਣ ਲਈ ਗਏ ਸੀ? Option A Amritsar, option B Goindwal, option C Khadur Sahib ਔਰ ਆਪਸ਼ਨ ਡੀ ਅਨੰਦਪੁਰ ਸਾਹਿਬ। ਤਾਂ ਕਸ਼ਮੀਰੀ ਪੰਡਿਤ ਗੁਰੂ ਤੇਗ ਬਹਾਦਰ ਜੀ ਨੂੰ ਮਿਲਣ ਲਈ ਅਨੰਦਪੁਰ ਸਾਹਿਬ ਗਏ ਸੀ, ਤਾਂ ਇਸ ਦੀ ਆਪਸ਼ਨ ਡੀ ਸਹੀ ਹੈ। ਨੈਕਸਟ ਕੁਐਸਚਨ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਮਿਲਣ ਲਈ ਆਏ ਕਸ਼ਮੀਰੀ ਪੰਡਤਾਂ ਦਾ ਨੇਤਾ ਕੌਣ ਸੀ? Option A Pandit Ram Rai, option B Pandit Kripa Ram, option C Pandit Deen Dayal, option D Pandit Hira Ram. ਤਾਂ ਗੁਰੂ ਤੇਗ ਬਹਾਦਰ ਜੀ ਨੂੰ ਅਨੰਦਪੁਰ ਸਾਹਿਬ ਵਿਖੇ ਜਿਹੜੇ ਕਸ਼ਮੀਰੀ ਪੰਡਿਤ ਮਿਲਣ ਆਏ ਸੀ, ਉਹਨਾਂ ਦਾ ਨੇਤਾ ਪੰਡਿਤ ਕਿਰਪਾ ਰਾਮ ਸੀ, ਤਾਂ ਉਸ ਦੀ ਆਪਸ਼ਨ ਬੀ ਸਹੀ ਹੈ। ਉਸ ਸਮੇਂ ਔਰੰਗਜ਼ੇਬ, ਜਿਹੜਾ ਕਿ ਮੁਗਲ ਸ਼ਾਸਕ ਸੀ, ਉਹ ਹਿੰਦੂ ਧਰਮ ਤੋਂ ਜਿਹੜਾ ਜਿੰਨੇ ਵੀ ਲੋਕ ਸਨ, ਉਹਨਾਂ ਨੂੰ ਜਬਰੀ ਮੁਸਲਮਾਨ ਧਰਮ ਜਿਹੜਾ ਹੈਗਾ ਉਹ ਅਪਣਾਉਣ ਲਈ ਜਿਹੜਾ ਦਬਾਅ ਪਾ ਰਿਹਾ ਸੀ, ਜ਼ੁਲਮ ਕਰ ਰਿਹਾ ਸੀ। ਤਾਂ ਇਹ ਕਸ਼ਮੀਰੀ ਪੰਡਤ ਆਪਣੇ ਧਰਮ ਦੀ ਰਾਖੀ ਦੇ ਲਈ ਗੁਰੂ ਤੇਗ ਬਹਾਦਰ ਜੀ ਕੋਲ ਆਏ ਸਨ, ਤਾਂ ਇਹ ਅਨੰਦਪੁਰ ਸਾਹਿਬ ਵਿਖੇ ਆਏ ਸੀ, ਤਾਂ ਇਹਨਾਂ ਦਾ ਜਿਹੜਾ ਨੇਤਾ ਸੀ ਪੰਡਿਤ ਕਿਰਪਾ ਰਾਮ ਸੀ, ਤਾਂ ਆਪਸ਼ਨ ਇਸ ਦੀ ਬੀ ਸਹੀ ਹੈ।
ਨੈਕਸਟ ਕੁਐਸਚਨ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸਮੇਂ ਕਸ਼ਮੀਰ ਦਾ ਰਾਜਪਾਲ ਕੌਣ ਸੀ? Option A Iftikhar Khan, option B Chandu Khan, option C Akram Khan ਔਰ ਆਪਸ਼ਨ ਡੀ ਜਾਵੇਦ ਖਾਨ। ਤਾਂ ਜਿਸ ਸਮੇਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸੀ, ਉਸ ਸਮੇਂ ਕਸ਼ਮੀਰ ਦਾ ਜਿਹੜਾ ਰਾਜਪਾਲ ਸੀ, ਉਹ ਇਫਤਿਖਾਰ ਖਾਨ ਸੀ। ਤਾਂ ਇਸ ਦੀ ਆਪਸ਼ਨ ਏ ਸਹੀ ਹੈ। ਨੈਕਸਟ ਕੁਐਸਚਨ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਨਾਲ ਹੋਰ ਕਿਹੜੇ ਸਿੱਖਾਂ ਨੂੰ ਸ਼ਹੀਦ ਕੀਤਾ ਸੀ? Option A Bhai Dayala, option B Bhai Mati Das, option C Bhai Sati Das, option D ਉਪਰੋਕਤ ਸਾਰੇ। ਤਾਂ ਜਿਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਵਿਖੇ ਚਾਂਦਨੀ ਚੌਂਕ ਵਿਖੇ ਸ਼ਹੀਦ ਕੀਤਾ ਸੀ, ਤਾਂ ਉਹਨਾਂ ਦੇ ਨਾਲ ਨਾਲ ਜਿਹੜੇ ਸਿੱਖ ਸੀਗੇ, ਉਹ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਔਰ ਭਾਈ ਸਤੀ ਦਾਸ ਜੀ, ਇਹਨਾਂ ਨੂੰ ਵੀ ਸ਼ਹੀਦ ਕੀਤਾ ਸੀ। ਤਾਂ ਇਸ ਦੀ ਆਪਸ਼ਨ ਡੀ ਸਹੀ ਹੈ, ਉਪਰੋਕਤ ਸਾਰੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ। ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ। ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਨੇ, ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਔਰ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.